ਦੁਖ ਭੰਜਨੀ ਸਾਹਿਬ ਗੌੜੀ ਮਹੱਲਾ ਪੰਜਵਾ ਮਾਂਜ ਦੁਖ ਭੰਜਨ ਤੇਰਾ ਨਾਮ ਜੀ ਦੁਖ ਭੰਜਨ ਤੇਰਾ ਨਾਮ ਆਠ ਪਹਿਰ ਆਰਦਿਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਘਟ ਵੱਸੈ ਪਾਰਬ੍ਰਹਮ ਸੋਹੀ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨਾ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ ਭੇ ਕਿਰਪਾਲ ਗੁਸਾਈਆ ਨਠੇ ਸੋਗ ਸੰਤਾਪ ਤੱਤੇ ਵਾਵ ਨਾ ਲੱਗੇ ਸਤਗੁਰ ਰੱਖੇ ਆਪ ਗੁਰ ਨਾਰਾਇਣ ਦਇਓ ਗੁਰ ਗੁਰ ਸੱਚਾ ਸਿਰਜਣਹਾਰ ਗੁਰ ਤੁਠੈ ਸਭ ਕਿਛੁ ਪਾਇਆ ਜਨ ਨਾਨਕ ਸਦ ਬਲਿਹਾਰ ਗਉੜੀ ਮਹੱਲਾ ਪੰਜਮਾ ਸੂਕੇ ਹਰੇ ਕੀ ਅੱਖੇ ਨਮਾਹਿ ਅੰਮ੍ਰਿਤ ਦ੍ਰਿਸ਼ਟ ਸਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕ ਕੋ ਦੇਨੀ ਆਪਣੀ ਸੇਵ ਰਹਾਉ ਮਟ ਗਈ ਚਿੰਤਾ ਪੁਨੀ ਮਨ ਆਸਾ ਕਰੀ ਦਿਆ ਸਤਿ ਗੁਰ ਗੁਣ ਤਾਸਾ ਦੁਖ ਨਾਠੇ ਸੁਕੇ ਆਏ ਸਮਾਏ ਢੀਰਣਾ ਪਰੀ ਜਾ ਗੁਰ ਫਰਮਾਈ ਐਸੇ ਪੁਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ ਪੰਜ ਮਾ ਤਾਬ ਗਏ ਪਾਈ ਪ੍ਰਭ ਸਾਤ ਸੀਤਲ ਭਏ ਕੀਨੀ ਪ੍ਰਾਦਾਤ ਪ੍ਰਭ ਕਿਰਪਾ ਤੇ ਭਏ ਸੁਹੇਲੇ ਜਨਮ ਜਨਮ ਕੇ ਬਿਸ਼ੁਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਮ ਸਗਲ ਰੋਗ ਕਾ ਬਿਨਸਿਆ ਥਾਉ ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਣ ਦੁਖ ਦਾ ਦਰਦ ਜਮ ਨੇੜ ਨਾ ਆਵੇ ਕਉ ਨਾਨਕ ਜੋ ਹਰ ਗੁਣ ਗਾਵੇ ਗਉੜੀ ਮਹੱਲਾ ਪੰਜ ਮਾ ਜਿਸ ਸਿਮਰਤ ਦੁਖ ਸਭ ਜਾਏ ਨਾਮ ਰਤਨ ਬਸੈ ਮਨ ਆਏ ਜਪ ਮਨ ਮੇਰੀ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾ ਇਕਸ ਬਿਨ ਨਾਹੀ ਦੂਜਾ ਕੋਹੀ ਦਾ ਜਾਂ ਕੀ ਦ੍ਰਿਸ਼ਟ ਸਦਾ ਸੁਖ ਹੋਇ ਸਾਜਨ ਮੀਤ ਸਖਾ ਕਰ ਏਕ ਹਰ ਹਰ ਅੱਖਰ ਮਨ ਮੈਂ ਲੇਖ ਰਬ ਰਹਾ ਸਰਬਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗਉੜੀ ਮਹੱਲਾ ਪਜਮਾ ਕੋਟ ਵਿਗਣ ਹਿ ਰੇਖ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਹਿ ਪੀਵਤ ਰਾਮ ਰਸ ਅਮਰਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾਸ ਰਹਾ ਸਰਬ ਕਲਿਆਣ ਸੁਖ ਸਹਿ ਜਿ ਨਿਦਾਨ ਜਾਂ ਕਹਿ ਰਿਤਾ ਵਸੈ ਭਗਵਾਨ ਔਖਦ ਮੰਤਰ ਤੰਤ ਸਭ ਸ਼ਾਰ ਕਰਨੇ ਹਾਰ ਦੇ ਮਹਤਾਰ ਤਜ ਸਭ ਭਰਮ ਭਜਿਓ ਪਾਰਬ ਰਾਮ ਕਉ ਨਾਨਕ ਅਟਲ ਇਹ ਧਰਮ ਗੌੜੀ ਮਹਿਲਾ ਪੰਜਮਾ ਸਾਤ ਭਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨਸੇ ਮੇਰੇ ਭਾਈ ਰਹਾਉ ਰਾਮ ਨਾਮ ਨਿਤ ਰਸਨ ਬਖਾਨ ਬਿਨ ਸੇ ਰੋਗ ਭਏ ਕਲਿਆਣ ਪਾਰ ਬ੍ਰਹਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਿਤ ਨੀਤ ਗਈ ਬਿਯਾਦ ਉਬਰੇ ਜਨ ਮੀਤ ਮਨ ਬਾਚ ਕਰਮ ਪ੍ਰਵੇ ਆਪਣਾ ਧਿਆਈ ਨਾਨਕ ਦਾਸ ਤੇਰੀ ਸ਼ਰਣਾਈ ਗੌੜੀ ਮਹੱਲਾ ਪੰਜਮਾ ਨੇਤਰ ਪ੍ਰਗਾਸ ਕੀਆ ਗੁਰਦੇਵ ਪਰਮਗੇ ਪੂਰਨ ਭਈ ਸੇਵ ਰਹਾ ਸੀਤ ਲਾਤੇ ਰਖਿਆ ਬਿਹਾਰੀ ਪਾਰ ਬ੍ਰਹਮ ਪ੍ਰਾਪਾ ਕਿਰਪਾ ਧਾਰੀ ਨਾਨਕ ਨਾਮ ਜਪੈ ਸੋ ਜੀਵੇ ਸਾਧ ਸੰਗ ਹਰਿ ਅੰਮ੍ਰਿਤ ਪੀਵੇ ਗੌੜੀ ਮਹੱਲਾ ਪੰਜਮਾ ਥਿਰ ਘਰ ਬੈ ਸੋ ਹਰ ਜਨ ਪਿਆਰੀ ਸਤਗੁਰ ਤੁਮਰੇ ਕਾਜ ਸੁਆਰੇ ਰਹਾ ਦੁਇ ਸਤ ਦੂਤ ਪਰਮੇਚਰ ਮਾਰੇ ਜਨਕੀ ਪੈਜ ਰਖੀ ਕਰਤਾਰੇ ਬਾਦਸ਼ਾਹ ਸਾ ਸਭ ਵਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਜ ਪੀਨੇ ਨਿਰਪਾ ਹੋਏ ਭਜੋ ਭਗਵਾਨ ਸਾਧ ਸੰਗਤ ਮਿਲ ਕੀਨੋ ਦਾਨ ਸ਼ਰਨ ਪਨੇ ਪ੍ਰਭ ਅੰਤਰ ਜਾਮੀ ਨਾਨਕ ਓਟ ਪਕਰੀ ਪ੍ਰਭ ਸੁਆਮੀ ਗੌੜੀ ਮਹੱਲਾ ਪਇਮਾ ਰਾਖ ਪਿਤਾ ਪ੍ਰ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਚ ਵਿਖਾਦੀ ਏਕ ਗਰੀਬਾ ਰਾਖੋ ਰਾਖਣ ਹਾਰੀ ਖੇਦ ਕਰੈ ਅਰ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਓ ਅਨਕ ਬੋ ਭੰਤੀ ਛੋੜੈ ਕਤਹੂ ਨਾਹੀ ਏਕ ਬਾਤ ਸੁਨ ਤਾਕੀ ਓਟਾ ਸਾਧ ਸੰਗ ਮਿਟ ਜਾਹੀ ਕਰ ਕਿਰਪਾ ਸੰਤ ਮਿਲੇ ਮੋਹਿ ਤਿੰਤੇ ਧੀਰਜ ਪਾਇਆ ਸੰਤੀ ਮੰਤ ਦਿਓ ਮੋਹਿ ਨਿਰਭਉ ਗੁਰ ਕਾ ਸ਼ਬਦ ਕਮਾਇਆ ਜੀਤ ਲਏ ਓਏ ਮਹਾ ਬਿਖਾਦੀ ਸਹਿਜ ਸੁਹੇਲੀ ਬਾਣੀ ਕਉ ਨਾਨਕ ਮਨ ਭਇਆ ਪ੍ਰਗਾਸਾ ਪਾਇਆ ਪਦ ਨਿਰਬਾਣੀ ਬਿਲਾਵਰ ਮਹੱਲਾ ਪਜਮਾ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨ ਨਾ ਲਾਗੇ ਜਾਪੇ ਅਲਖ ਅਪੇਵ ਧਰਤ ਪਨੀਤ ਭੈ ਗੁਣ ਗਾਏ ਦੁਰਤ ਗਿਆਨ ਹਰਨਾਮ ਤਿਆ ਰਹਾ ਸਬਣੀ ਤਾਈ ਰਵਿਆ ਆਪ ਆਤ ਜੁਗਾਦ ਜਾਂਕਾ ਵੱਡ ਪਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰਕੇ ਚਰਨ ਲਗੇ ਮਨ ਮੀਠੇ ਨਿਰਬਿਗੜੋ ਹੋਏ ਸਉ ਥਾਈ ਬੂਠੇ ਸਭ ਸੁਖ ਪਾਏ ਸਤਗੁਰ ਤੂਠੇ ਪਾਰ ਬ੍ਰਹਮ ਪ੍ਰਭ ਪੈ ਰਖ ਵਾਲੇ ਜਥੈ ਕਿਥੈ ਦੀਸੈ ਨਾਲੇ ਨਾਨਕ ਦਾਸ ਖਸਮ ਪ੍ਰਤਪਾਲੇ ਬਿਲਾਬਲ ਮਹੱਲਾ ਪੰਜਵਾ ਚਰਨ ਕਾਵਣ ਪ੍ਰਭ ਹਿਰਦੈ ਧਾਇ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦੀਨੋ ਦਾਨ ਸਫਲ ਜਨਮ ਜੀਵਣ ਪਰਵਾਨ ਰਹਾ ਾਕਤ ਕਾ ਅੰਮ੍ਰਿਤ ਪ੍ਰਾਬਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਮ ਸਾਧ ਪਾਈ ਗੁਰ ਸਤਗੁਰ ਪੂਰੀ ਸੁਖਿ ਉਪਜੇ ਬਾਜੇ ਅਨਹਦ ਤੂਰੇ ਰਹਾ ਤਾਬ ਭਾਵ ਸੰਤਾਪ ਬਿਨਾਸੇ ਹਰਿ ਸਿਮਰਤ ਕਿਰਵਕ ਸਵਨਾਸੇ ਅਨੰਦ ਕਰੋ ਮਿਲ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈੰਜ ਸواری ਬਿਲਾਵਲ ਮਹੱਲਾ ਪੰਜ ਮਾ ਸਗਲ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸੁਮਾਰਿਆ ਸਾਧ ਜਨਾ ਹੋਏ ਕਿਰਪਾਲਾ ਬਖਸ਼ੇ ਸਭ ਪਰਵਾਰਿਆ ਕਾਰਜ ਸਤ ਗੁਰੇ ਆਪ ਸਵਾਰੇ ਆਂ ਵੱਡੀ ਆਰਜਾ ਹਰ ਗੋਬਿੰਦ ਕੀ ਸੁਖ ਮੰਗਲ ਕਲਿਆਣ ਵਿਚਾਰਿਆ ਰਹਾ ਵਣ ਤ੍ਰਣ ਤ੍ਰੇ ਪਵਨ ਹਰਿਆ ਹੋਏ ਸਗਲੇ ਜੀ ਸਾਧਾਰਿਆ ਮਨ ਇਛੇ ਨਾਨਕ ਫਲ ਪਾਏ ਪੂਰਨ ਈਸ਼ ਪੁਜਾਰਿਆ ਬਿਲਾਵਲ ਮਹੱਲਾ ਪੰਜਵਾਂ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਜ ਘਰ ਆਇਆ ਰਹਾ ਰਾਜੇ ਰਾਜ ਭੋਜਨ ਖਾਵੋ ਮੇਰੇ ਭਾਈ ਅੰਮ੍ਰਿਤ ਨਾਮ ਰਦਮਾਏ ਧਾਈ ਨਾਨਕ ਗੁਰਪੂਰੇ ਚਰਨਾਈ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਬਿਲਾਵਲ ਮਹੱਲਾ ਪੰਜ ਮਾ ਤਾਪ ਸੰਤਾਪ ਸਗਲੇ ਗੇ ਬਿਣਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨ ਆਰੋਗ ਗੁਣ ਗਾਵੋ ਨਿਤ ਰਾਮ ਕੇ ਏ ਅਵਖਦ ਜੋਗ ਆਏ ਬਸੋ ਘਰ ਦੇਸ ਮਹਿ ਏ ਭਲੇ ਸੰਜੋਗ ਨਾਨਕ ਪ੍ਰਭ ਸੁ ਪਰਸਨ ਭੈ ਲੈ ਗੇ ਬਿਯੋਗ ਬਿਲਾਵਲ ਮਹੱਲਾ ਪੰਜਵਾ ਬੰਦਨ ਕਾਟੇ ਆਪ ਪ੍ਰਭ ਹੋਵਾ ਕਿਰਪਾਲ ਦੀਨ ਧਿਆਨ ਪ੍ਰਭ ਪਾਰ ਬ੍ਰਹਮ ਤਾਂ ਕੀ ਨਦਰਣ ਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁੱਖ ਰੋਗ ਮਨ ਤਨ ਸੀਤਲ ਸੁਖੀ ਭਿਆ ਪ੍ਰਭ ਧਿਆਵਣ ਜੋਗ ਰਹਾਉ ਔਕਾ ਦਾ ਹਰ ਕਾ ਨਾਮ ਹੈ ਜਿਤ ਰੋਗ ਨਾ ਬਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁੱਖ ਨ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਲਵਕ ਉਤਰੈ ਸੁਧ ਹੋਏ ਸਾਧੂ ਸ਼ਰਣਾਈ ਸੋਨਾ ਤੈ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾ ਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾ ਬਲਾ ਮਹੱਲਾ ਪੈਮਾ ਹਰ ਹਰ ਹਰਿਆ ਰਾਦੀ ਐ ਹੋਈ ਐ ਆ ਰੋਗ RAM ਚੰਦ ਕੀ ਲਾ ਟਿਕਾ ਜਨ ਮਾਰਿਆ ਰੋਗ ਰਹਾ ਗੁਰਪੂਰਾ ਹਰਿ ਜਾਪਿਐ ਨਿਤ ਕੀਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਜੋਕ ਪਾਈਐ ਬਿਨ ਸਹਿਬੇ ਓਗ ਨਾਨਕ ਪ੍ਰਭ ਸਰਣਾਗਤੀ ਕਰਨ ਕਾਰਨ ਜੋਗ ਰਾਗ ਬਿਲਾਵਲ ਮਹੱਲਾ ਪੰਜਵਾ ਧੂਪ ਦੇ ਘਰ ਪੰਜਵਾ ਇਕ ਓੰਕਾਰ ਸਤਗੁਰ ਪ੍ਰਸਾਦ ਆਵਰੇਉ ਭਾਵ ਸਭ ਤਿਆਗਿਆ दारू ਨਾਮ ਲਿਆ ਤਾਪ ਭਾਵ ਸਾ ਮਿਟੇਨ ਹੋ ਸੀਤਲ ਮਨ ਪਿਆ ਗੁਰਪੂਰਾ ਆਰਾ ਦਿਆ ਸਗਲਾ ਦੁੱਖ ਗਿਆ ਰਾਖਣ ਹਾਰੇ ਰਾਖਿਆ ਆਪਣੀ ਕਰਮਿਆ ਰਹਾ ਬਾਂਹ ਪਕੜ ਪ੍ਰਭ ਕਾਢਿਆ ਕੀਨਾ ਆਪਣੇਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਭੈ ਆ ਬੇਲਾਬਲ ਮਹੱਲਾ ਪਇਮਾ ਰੋਗ ਮਿਟਾਇਆ ਆਪ ਪ੍ਰਭ ਉਜਿਆ ਸੁਖ ਸਾਤ ਵੱਡ ਪਰਤਾਪ ਅਚਰਜ ਰੂਪ ਹਰ ਕੀਨੀ ਦਾ ਗੁਰੂ ਗੋਬਿੰਦ ਕਿਰਪਾ ਕਰੀ ਰਾਖਿਆ ਮੇਰਾ ਭਾਈ ਹਮ ਤਿਸ ਕੀ ਸ਼ਰਣਾਗਤੀ ਜੋ ਸਦਾ ਸਹਾਈ ਰਹਾ ਬਿਰਤੀ ਕਦੇ ਨਾ ਹੋਵਈ ਜਨ ਕੀ ਅਰਦਾਸ ਨਾਨਕ ਜੋਨ ਗੋਬਿੰਦ ਕਾ ਪੂਰਨ ਗੁਣਤਾਸ ਬਿਲਾਵਲ ਮਹੱਲਾ ਪੰਜਮਾ ਤਾਤੇ ਬਾ ਉਹਨਾਂ ਲੱਗੇਂ ਪਾਰ ਬ੍ਰਹਮ ਚਨਨਾਈ ਚੌ ਗਿਰਦ ਹਮਾਰਾ ਰਾਮਕਾਰ ਧੋਖਨ ਲੱਗੇਂ ਰਾ ਭਾਈ ਸਤਗੁਰ ਪੂਰਾ ਪੇਟਿਆ ਜਿਨ ਬਣਤ ਬਨਾਈ ਰਾਮਨਾਮ ਔਖਦ ਦੀਆ ਏਕਾਲੇ ਬੁਲਾਈ ਰਹਾ ਰਾਕ ਲਿਏ ਤੈਨ ਰਖਣ ਹਾਰ ਸਾਬਿਆਦ ਮਿਟਾਈ ਕਉ ਨਾਨੇ ਕਿਰਪਾ ਪਈ ਪ੍ਰਭੇ ਸਹਾਈ ਬਿਲਾ ਬਲ ਮਹੱਲਾ ਪਇਮਾਂ ਆਪਣੇ ਬਾਲ ਕੇ ਆਪ ਰੱਖਿਐਨ ਪਾਰ ਬ੍ਰਹਮ ਗੁਰਦੇਵ ਸੁਖ ਸਾਤ ਸਹਿਜ ਆਨੰਦ ਭੇ ਪੂਰਨ ਭਈ ਸੇਵ ਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੇ ਵਾਲਿਆਨ ਜਾਂ ਕਾ ਬੜ ਪ੍ਰਤਾਪ ਦੋਖ ਹਮਾਰੇ ਬਖਸ਼ਿਐਨ ਆਪਣੀ ਕਲ ਧਾਰੀ ਮਨ ਬਾਚਤ ਫਲ ਦਿੱਤਿਆਨ ਨਾਨਕ ਭਲਿਹਾਰੀ ਬਿਲਾਵਲ ਮਹਲਾ ਪੰਜਵਾਂ ਤਾਪ ਲਾਹਿਆ ਗੁਰ ਸਿਰਜਣਹਾਰ ਸਤਿਗੁਰੇ ਆਪਣੇ ਕੋਪਲ ਜਾਈ ਜਿਨ ਪੈਜ ਰੱਖੀ ਸਾਰੇ ਸੰਸਾਰਾ ਕਰ ਮਸਤਗ ਧਾਰ ਵਾਲਿਕ ਰਗਲੇਨੋ ਪ੍ਰਵੇ ਅੰਮ੍ਰਿਤ ਨਾਮ ਮਹਾਰਸਦੀਨੋ ਦਾਸ ਕੀ ਲਾਜ ਰਖਿਆ ਮਿਹਰਵਾਨ ਗੁਰੂ ਨਾਨਕ ਬੋਲੇ ਤਰ ਗਏ ਪ੍ਰਵਾਣ ਬਿਲਾਵਲ ਮਹੱਲਾ ਪਇਮਾ ਤਾਪ ਪਾਪ ਤੇ ਰਾਖੇ ਆਪ ਸੀਤਲ ਭਏ ਗੁਰ ਚਰਣੀ ਲਾਗੇ ਆ ਰਾਮ ਨਾਮ ਫਿਰਦੇ ਮੈਂ ਜਾਪ ਰਹਾ ਕਰ ਕਿਰਪਾ ਹਸਤ ਪ੍ਰਾ ਦੀਨੇ ਜਗਤ ਉਧਾਰ ਨਵਖਣ ਪ੍ਰਤਾਪ ਦੁਖ ਬਿਨ ਸੇ ਸੁਖ ਅਨੰਦ ਪਰਵੇਸਾ ਕ੍ਰਿਸ਼ਨ 부ਜੀ ਮਨ ਤਨ ਸਤਰਾਪ ਅਨਾਤ ਕੋ ਨਾਤ ਸ਼ਰਣ ਸਮਰਥਾ ਸਗਲ ਸੇਟ ਕੋ ਮਾਹੀ ਬਾਪ ਭਗਤ ਬਚਨ ਪੈ ਭਜਨ ਸੁਆਮੀ ਗੁਣ ਗਾਵਤ ਨਾਨਕ ਆਲਾਪ ਸੋਰਠ ਮਹੱਲਾ ਪੰਿਮਾ ਕਰਿ ਇਸ਼ਨਾਨ ਸਿਮਰ ਪ੍ਰਵੈ ਆਪਣਾ ਮਨ ਤਨ ਭੈ ਅਰੋਗਾ ਰੋਗ ਕੋਟ ਬਿਗੜ ਲਾਤੇ ਬਰ ਸ਼ਰਣਾ ਪ੍ਰਤੇ ਭਲੇ ਸੰਯੋਗਾ ਪ੍ਰਭ ਬਾਣੀ ਸ਼ਬਦ ਸੁਪਾਖਿਆ ਗਾਵੋ ਸੁਣੋ ਪੜ੍ਹੋ ਨਿਤ ਭਾਈ ਗੁਰਪੂਰੈ ਤੂੰ ਰਾਖਿਆ ਰਹਾਓ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਛਲ ਦੇ ਅੱਲਾ ਸੰਤਾਂ ਕੀ ਪੈਜ ਰੱਖਦਾ ਆਇਆ ਆਦਿ ਬ੍ਰਤ ਬ੍ਰਤ ਪਾਲਾ ਹਰ ਅਮਰਤ ਨਾਮ ਭੋਜਨਿਲ ਪੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਹਾ ਤਾਪ ਸਬਨਾਠਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਖਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕੀ ਵਢਿਆਈ ਸੋਰਠ ਮਹੱਲਾ ਪਇਮਾ ਸੂਖ ਮੰਗਲ ਕਲਿਆਣ ਸੈ ਤੁਨ ਪ੍ਰਭ ਕੇ ਚਰਨ ਨਿਹਾਰਿਆ ਰਾਖਣ ਹਰੈ ਰਾਖਿਓ ਬਾਰਿਕ ਸਤਿਗੁਰ ਤਾਪਿ ਉਤਾਰਿਆ ਉਬਰੇ ਸਤਿਗੁਰ ਕੀ ਸ਼ਰਣਾਈ ਜਾਂ ਕੀ ਸੇਵਨਾ ਬਿਰਥੀ ਜਾਈ ਰਹਾ ਕਰ ਮੈਂ ਸੂਖ ਬਾਰ ਪੁਨ ਸੂਖਾ ਪ੍ਰਭ ਆਪਣੇ ਭੇਦਿਆਲਾ ਨਾਨਕ ਬਿਗਨਣਾ ਲਾਗੇ ਕੋ ਮੇਰਾ ਪ੍ਰਮੋਹਾ ਕਿਰਪਾਲਾ ਸੋਰਠ ਮਹੱਲਾ ਪਜਵਾ ਗਏ ਕਲੇਜ ਰੋ ਸਭ ਨਾਸੀ ਪ੍ਰਭ ਆਪਣੇ ਕਿਰਪਾ ਧਾਰੀ ਆਠ ਪੈਨ ਆਰਾਧੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਉ ਤੂੰ ਸੁਖ ਸੰਪਤਿ ਰਾਸ ਰਾਖ ਲੈ ਭਾਈ ਮੇਨੇ ਕਉ ਪ੍ਰਭ ਅਗੇ ਅਰਦਾਸ ਰਹਾ ਜੋ ਮੰਗੋਂ ਸੋ ਹੀ ਸੋ ਹੀ ਪਾਵਉ ਆਪਣੇ ਖਸਮ ਭਰੋਸਾ ਕੋ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇ ਸਾਸ ਸੋਰਠ ਮਹੱਲਾ ਪੰਜਿ ਮੰਗ ਸਿਮਰ ਅਸਿਮਰ ਗੁਰ ਸਤਿਗੁਰੇ ਆਪਣਾ ਸਗਲਾ ਦੁੱਖ ਮਿਟਾਇਆ ਤਾਪ ਰੋਗ ਗਏ ਗੁਰਬਚਨੀ ਮਨ ਸੇ ਫਲ ਪਾਇਆ ਮੇਰਾ ਗੁਰਪੂਰਾ ਸੁਖ ਦਾਤਾ ਕਰਨ ਕਾਣ ਸਮਰੱਥ ਸਵਾਮੀ ਪੂਰਨ ਪੁਰਖ ਵਿਧਾਤਾ ਰਹਾ ਅਨੰਦ ਮਨੋਦ ਮੰਗਲ ਗੁਣ ਗਾਵ ਗੁਰ ਨਾਨਕ ਭੈ ਦਿਆਲਾ ਜੈ ਜੈ ਕਾਰ ਭੈ ਜੈ ਭੀਤਰ ਹੋ ਆ ਪਾਰ ਬ੍ਰਹਮ ਰਖਵਾਲਾ ਸੋਰਠ ਮਹੱਲਾ ਪੈਮਾ ਦੁਰਤ ਗਵਾਇਆ ਹਰ ਪ੍ਰਵ ਆਪੇ ਸਾ ਸੰਸਾਰਿਓ ਬਾਰਿਆ ਪਾਰ ਬ੍ਰਹਮ ਪ੍ਰਾ ਕਿਰਪਾ ਧਾਰੀ ਆਪਣਾ ਬਿਰਦ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੋਗ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇਹ ਸੁਖਾਲੀ ਰਹਾਓ ਪਦ ਤੇ ਉਦਾਹਰਣ ਸਤਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ਼ਲੇ ਸਾ ਸੱਚਾ ਸਾਹਿਬ ਸੁਣ ਨਾਨਕ ਕੀ ਅਰਦਾਸ ਸੋਰਠ ਮਹੱਲਾ ਪਈਮਾ ਬਖਿਆ ਪਾਦਰ ਪਰਮ ਪਰਮੇਸ਼ਰ ਸਗਲੇ ਰੋਗ ਬਿਦਾਰੀ ਗੁਰ ਪੂਰੇ ਕੀ ਸਰਣੀ ਉਬਰੇ ਕਾਰਜ ਸਗਲ ਸੁਵਾਰੇ ਹਰ ਜਨ ਸਿਮਰਿਆ ਨਾਮੇ ਆਧਾਰ ਤਾਂ ਪਿਉ ਤਾਰਿਆ ਸਤਗੁਰ ਪੂਰੇ ਆਪਣੀ ਕਿਰਪਾ ਧਾਰ ਰਹਾ ਸਦਾ ਆਨੰਦ ਕਰੈ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਾਖਿਆ ਵਡì ਵਡਿਆਈ ਨਾਨਕ ਕਰਤੇ ਕੀ ਸਾਧ ਸ਼ਬਦ ਸਤਿ ਭਾਖਿਆ ਸੋਰਠ ਮਹੱਲਾ ਪਇਮਾ ਭੈ ਕਿਰਪਾਲ ਗੁਰੂ ਗੋਵਿੰਦਾ ਸਗਲ ਮਨੋਰਥ ਪਾਏ ਅਸਰ ਪੇ ਲਾਗ ਹਰ ਚਰਨੀ ਗੋਬਿੰਦ ਕੇ ਗੁਣ ਗਾਏ ਪਲੋ ਸੁਮੂਰਤ ਪੂਰਾ ਸਾਥ ਸਹਿਜ ਆਨੰਦ ਨਾਮ ਜਪ ਵਾਜੇ ਅਨਹਦ ਤੂ ਰਹਾ ਮੇਰੇ ਸੁਆਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਗਦਾਈ ਹਰ ਨਾਮ ਰਧਾਨ ਨਾਨਕ ਜਨ ਪਾਇ ਸਗਲੀ ਇਛੁ ਪੁਜਾਈ ਸੋਰਠ ਮਹੱਲਾ ਪਇਮ ਸੰਤੋ ਹਰ ਹਰ ਨਾਮ ਧਿਆਈ ਸੁਖ ਸਾਗਰ ਪ੍ਰਭਿ ਸਿਰੋ ਨਾਹੀ ਮਨ ਚੰਦੇ ਅੜਾ ਫਲ ਪਾਈ ਰਹਾ ਸਤਿਗੁਰ ਪੂਰੇ ਤਾਂ ਬਗਵਾ ਆਇ ਆਪਣੀ ਕਿਰਪਾ ਧਾਰੀ ਪਰਮ ਬ੍ਰਹਮ ਪ੍ਰਾਪੇ ਦਿਆਲਾ ਦੁੱਖ ਮਿਟਿਆ ਸਭ ਪਰਵਾਰੀ ਸਰਬ ਨਿਧਾਨ ਮੰਗਲ ਰਾਜ ਰੂਪ ਆਰ ਕਾ ਨਾਮੇ ਆਦਾਰੋ ਨਾਨ ਪਤ ਰੱਖੀ ਪਰਮੇਸ਼ਰ ਉਧਰਿਆ ਸਾ ਸੰਸਾਰ ਸੋਰਠ ਮਹੱਲਾ ਪਜਿਮਾ ਮੇਰਾ ਸਤਗੁਰਖਵਾਲਾ ਹੋਆ ਧਾਰ ਕਿਰਪਾ ਬਰਹਾ ਦੇ ਰੱਖਿਆ ਹਰ ਗੋਬਿੰਦ ਨਵਾ ਨਿਰੋਹ ਰਹਾ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤਿ ਸਫਲ ਪਾਏ ਸਤਗੁਰ ਕੈ ਬਲ ਜਾਈ ਹਲਤਾ ਪਲਤ ਪ੍ਰਵਦੂਐ ਸੁਵਾਰੇ ਹਮਰਾ ਗੁਣਿ ਅਬ ਗੁਣ ਨਾ ਵਿਚਾਰਿਆ ਅਟਲ ਬਚਨ ਨਾਨਕ ਗੁਰ ਤੇਰਾ ਸਫਲ ਕਰਮਸਤਗ ਧਾਰੇ ਆ ਸੋਰਠ ਮਹੱਲਾ ਪੰਜਮਾ ਜੀ ਜੰਤਰ ਸਾਤਿ ਸਕੇ ਕੀਏ ਸੋਈ ਸੰਤ ਸਾਈ ਆਪਣੇ ਸੇਵਕੀ ਆਪੇ ਰਾਖੈ ਪੂਰਨ ਭਈ ਵਡਾਈ ਪਾਰਬ੍ਰੰਪੂਰ ਮੇਰੇ ਨਾਲ ਗੁਰ ਪੂਰੇ ਪੂਰੀ ਸਭ ਰਾਖੀ ਹੋਏ ਸਰਬਦਿਆਲ ਰਹਾ ਅਨੰਦ ਨਾਨਕ ਨਾਮ ਧਿਆਏ ਜੀ ਪ੍ਰਾਣ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਏ ਰੱਖਿਆ ਜਿਵੇਂ ਬਾਰਿਕ ਪਿਤ ਮਾਤਾ ਸੋਰਠ ਮਹੱਲਾ ਪੰਜ ਮਾ ਠਾਂਡ ਪਾਈ ਕਰਤਾ ਰੇ ਤਾਪ ਛੋੜ ਗਿਆਂ ਪਰਵਾਰੇ ਗੁਰਪੁਰਹਿ ਰੱਖੀ ਸ਼ਰਨ ਸੱਚੇ ਕੀ ਤਾਕੀ ਪਰਮੇਸ਼ਰ ਆਪ ਹੋਆ ਰਖਵਾਲਾ ਸਾਥ ਸਹਿਜ ਸੁਖਿਨ ਮੈਂ ਉਜੇ ਮਨ ਹੋਆ ਸਦਾ ਸੁਖਾਲਾ ਰਹਾਂ ਹਰ ਹਰ ਨਾਮ ਦੀਓ ਦਾਰੂ ਤਿੰਨ ਸੰਗਲਾ ਰੋਗ ਵਿਦਾਰੂ ਆਪਣੀ ਕਿਰਪਾ ਧਾਰੀ ਤਿੰਨ ਸੰਗਲੀ ਬਾਤ ਸੁਵਾਰੀ ਪ੍ਰਭੇ ਆਪਣਾ ਮਿਰਦ ਸੁਮਾਰਿਆ ਹਮਰਾ ਗੁਣਿ ਅਗੁਣ ਨਾਂ ਵਿਚਾਰਿਆ ਗੁਰ ਕਾ ਸ਼ਬਦ ਭੈ ਹੋ ਸਾਖੀ ਤਿੰਨ ਸੰਗਲੀ ਲਾਜ ਰੱਖੀ ਬੋਲਾਇਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿ ਰਾਜ ਜਪ ਨਾਨਕ ਨਾਮ ਸਤਿ ਸਾਖੀ ਆਪਣੇ ਦਾਸ ਕੀ ਪੈੰਜ ਰੱਖੀ ਬਿਲਾ ਬਲ ਮਹਲਾ ਪੰਜਵਾ ਆ ਗਿਆ ਪਾਸ਼ਾ ਕੁਸਲ ਭਿਆ ਗੁਰ ਪੂਰੇ ਪੂਰੀ ਸਾਰਾਖੀ ਪਰ ਬ੍ਰਹਮ ਪ੍ਰਾਂਕੀਨੀ ਮਿਆ ਰਹਾ ਮਨ ਤਨ ਰਵ ਰਹਾ ਹਰ ਪ੍ਰੀਤਮ ਦੂਖ ਦਰਦ ਸਗਲਾ ਮਿਟ ਗਿਆ ਸਾਧ ਸਹਜ ਆਨੰਦ ਗੁਣ ਗਾਏ ਦੁਸ਼ਟ ਦੂਤ ਸਭ ਹੋਏ ਖਿਆ ਗੁਣਯਾ ਬਗੁਣ ਪ੍ਰਕਾਸ਼ ਨਾ ਵਿਚਾਰਿਓ ਕਰ ਕਿਰਪਾ ਆਪਣਾ ਅਰਣਿਆ ਅਤਲ ਬਡਾਈ ਓ ਚੋਤੇ ਬਿਨਾਸੀ ਨਾਨਕ ਉਚਰੈ ਹਰ ਕੀ ਜਿਆ ਗੁਣ ਅਵ ਗੁਣ ਪ੍ਰਭ ਕਾਛਿ ਨਾਮ ਵਿਚਾਰੇਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਬਡਾਈ ਓ ਚੋਤੇ ਬਿਨਾਸੀ ਨਾਨਕ ਉਚਰੈ ਹਰ ਕੀ ਜਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ